ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ Jassi Mann ਦੀਆਂ ਬੇਤੁਕੀਆਂ ਗੱਲਾਂ ਤੇ ਕੁਝ ਸਵਾਲ ਖੜੇ ਕੀਤੇ ਸੀ ਤੇ ਉਹਨਾਂ ਸਵਾਲਾਂ ਦੇ ਜਵਾਬ Jassi Mann ਨੇ ਬੜੇ ਲੌਜੀਕ ਨਾਲ ਦਿੱਤੇ ਨੇ। ਚਲੋ ਅੱਜ ਆਪਾਂ ਉਹਨਾਂ ਦਾ ਲੌਜੀਕ ਦੇਖਦੇ ਹਾਂ।
ਜੰਗਾਲ ਲੱਗੀਆਂ ਚੀਜ਼ਾਂ ਹੋਣ ਘਰ 'ਚ, ਜੰਗਾਲ ਲੱਗੀਆਂ ਕਿੱਲਾਂ ਹੋਣ, ਡੱਬਿਆਂ 'ਚ ਪਾਈਆਂ ਹੋਣ, ਉਸ ਘਰ ਦੀਆਂ ਔਰਤਾਂ ਦੇ ਕੁੱਬ ਪੈ ਜੂ, ਗੋਡੇ ਖੜ ਜਾਣਗੇ। ਰੱਖ ਕੇ ਦੇਖੋ।
ਹੁਣ Jassi Mann ਨੇ ਆਪਣੀਆਂ ਵੀਡੀਓ ਦੇ ਵਿੱਚ ਦਾਅਵਾ ਕੀਤਾ ਹੈ ਵੀ ਜੇ ਕਿਸੇ ਘਰ ਦੇ ਵਿੱਚ ਜੰਗਾਲ ਲੱਗੀਆਂ ਕਿੱਲਾਂ, ਫਾਲਤੂ ਸਮਾਨ ਸਾਂਭਿਆ ਹੋਵੇ ਤਾਂ ਉਸ ਘਰ ਦੀਆਂ ਔਰਤਾਂ ਦੇ ਗੋਡੇ ਖੜ ਜਾਂਦੇ ਨੇ, ਕੁੱਬ ਪੈ ਜਾਂਦਾ। ਮੈਂ ਇਸੇ ਗੱਲ ਤੇ ਸਵਾਲ ਕੀਤਾ ਸੀ ਵੀ ਜੇ ਕਿਸੇ ਦੇ ਘਰ ਦੇ ਵਿੱਚ ਕਿੱਲਾਂ ਪਈਆਂ ਨੇ ਜਾਂ ਕੋਈ ਫਾਲਤੂ ਸਮਾਨ ਵੀ ਪਿਆ, ਉਹਦਾ ਗੋਡਿਆਂ ਨਾਲ ਜਾਂ ਕੁੱਬ ਨਾਲ ਕੀ ਲਿੰਕ ਆ?
ਕਿਸੇ ਨੇ ਕਮੈਂਟ ਕੀਤਾ ਹੋਇਆ ਕਿ ਕਹਿੰਦੇ ਆ ਜੀ ਘਰ 'ਚ ਕਿੱਲਾਂ ਪਈਆਂ ਹੁੰਦੀਆਂ ਨੇ, ਪਹਿਲਾਂ ਐਂ ਦੱਸੋ ਕਿ ਕਿਹਦੇ ਘਰ 'ਚ ਕਿੱਲਾਂ ਨਹੀਂ ਹੁੰਦੀਆਂ। ਮੈਂ ਨਾਲ ਇਹ ਸੁਣੋ ਤੁਸੀਂ ਧਿਆਨ ਨਾਲ, ਮੈਂ ਕਿਹਾ ਸੀ ਜੰਗਾਲ ਲੱਗੀਆਂ ਕਿੱਲਾਂ, ਖਰਾਬ ਸਮਾਨ, ਇਹ ਨਹੀਂ ਕਿਹਾ ਸੀ ਕਿ ਕਿੱਲਾਂ। ਜੇ ਤੁਹਾਨੂੰ ਜ਼ਰੂਰਤ ਹੈ, ਤੁਹਾਡਾ ਕੰਮ ਹੈ, ਤਾਂ ਤੁਸੀਂ ਕਿੱਲਾਂ ਰੱਖ ਸਕਦੇ ਹੋ। ਕਦੋਂ ਕਿਹਾ ਕਿ ਭਾਈ ਤੁਸੀਂ ਕਿੱਲਾਂ ਹੀ ਨਹੀਂ ਰੱਖ ਸਕਦੇ ਘਰ 'ਚ? ਇਹ ਤੇ ਨਹੀਂ ਨਾ ਕਿਹਾ ਛੋਟੇ ਛੋਟੇ ਲੋਹੇ ਦੀਆਂ ਕਿੱਲਾਂ।
ਹੁਣ Jassi Mann ਦਾ ਜਵਾਬ ਤਾਂ ਤੁਸੀਂ ਆ ਜਿਹੜੀ ਪਿੱਛੇ ਕਲਿੱਪ ਸੀ ਇਹਦੇ ਵਿੱਚ ਸੁਣ ਲਿਆ। ਉਹਦੇ ਵਿੱਚ ਉਹਨਾਂ ਨੇ ਸਿਰਫ ਮੈਨੂੰ ਕਰੈਕਟ ਕੀਤਾ। ਉਹ ਕਹਿੰਦੇ ਕਿ ਮੈਂ ਆਪਣੀ ਵੀਡੀਓ ਦੇ ਵਿੱਚ ਜੰਗਾਲ ਲੱਗੀਆਂ ਕਿੱਲਾਂ ਕਹੀਆਂ ਸੀ। ਮੈਡਮ, ਕਿੱਲਾਂ ਚਾਹੇ ਜੰਗਾਲ ਲੱਗੀਆਂ ਹੋਣ, ਲੋਹੇ ਦੀਆਂ ਹੋਣ, ਪਿੱਤਲ ਦੀਆਂ ਹੋਣ, ਤਾਂਬੇ ਦੀਆਂ ਹੋਣ, ਲੌਜਿਕ ਕਿੱਥੇ ਆ? ਕਿੱਲਾਂ ਦੇ ਨਾਲ ਗੋਡਿਆਂ ਦਾ, ਢੂਹੀ ਦਾ, ਕੁੱਬ ਦਾ, ਇਹਦਾ ਲੌਜਿਕ ਕੀ ਹੈ? ਤੇ ਅਗਲੀ ਗੱਲ, ਮੈਂ Jassi Mann ਦੀਆਂ ਬਹੁਤ ਵੀਡੀਓ ਦੇ ਵਿੱਚ ਇਹ ਦਾਅਵਾ ਸੁਣਿਆ ਵੀ ਜੇ ਤੁਹਾਡੇ ਸਾਊਥ ਦੇ ਵਿੱਚ ਹਰਿਆਲੀ ਹੋਵੇ ਤਾਂ ਤੁਹਾਡਾ ਬੁੱਧ ਖਰਾਬ ਹੋ ਜਾਂਦਾ, ਤੁਹਾਡੇ ਘਰ ਦੀਆਂ ਔਰਤਾਂ ਪਰੇਸ਼ਾਨ ਰਹਿਣ ਲੱਗ ਜਾਂਦੀਆਂ ਨੇ।
ਤੁਸੀਂ ਕਈ ਵਾਰੀ ਦੇਖਿਆ ਕਿ ਕਿਸੇ ਖਾਨਦਾਨ ਦੀਆਂ ਕੁੜੀਆਂ ਥੋੜੀਆਂ ਪਰੇਸ਼ਾਨ ਨੇ, ਹਨਾ, ਤਾਂ ਉਸ ਘਰ 'ਚ ਬੁੱਧ ਖਰਾਬ ਹੈ। ਬੁੱਧ ਖਰਾਬ ਮਤਲਬ ਕਿ ਤੁਸੀਂ ਉਹਨਾਂ ਦੀ ਸਾਊਥ ਦਿਸ਼ਾ ਦੇ ਵਿੱਚ ਨਾ ਜ਼ਰੂਰ ਹਰਿਆਲੀ ਹੋਊ, ਦਰਖਤ ਹੋਣਗੇ, ਪਾਰਕ ਬਣਾਇਆ ਹੋਊ, ਉਹਦਾ ਬਿਜ਼ਨਸ ਨਹੀਂ ਚੱਲੂ, ਉਹਦੇ ਖਾਨਦਾਨ ਦੀਆਂ ਕੁੜੀਆਂ ਨੂੰ ਪਰੇਸ਼ਾਨੀ ਆ ਜਾਊ।
ਮੈਂ ਇਹ ਗੱਲ ਤੇ ਸਵਾਲ ਕੀਤਾ ਸੀ ਕਿ punjab 'ਚ ਆਪਣੇ ਮੋਸਟਲੀ ਘਰ ਖੇਤਾਂ 'ਚ ਜਾਂ ਹਰਿਆਲੀ ਨਾਲ ਘਿਰੇ ਹੁੰਦੇ ਨੇ, ਫਿਰ ਤਾਂ ਸਭ ਦਾ ਹੀ ਬੁੱਧ ਖਰਾਬ ਹੋ ਗਿਆ।
ਜੀ ਸੁਣ ਲਓ ਹੋਰ ਗੱਲ, ਕਹਿੰਦੇ ਜੀ Jassi Mann ਕਹਿ ਰਹੀ ਹੈ ਕਿ ਸਾਊਥ ਵਾਲੀ ਸਾਈਡ ਤੇ ਹਰਾ ਰੰਗ ਖੁੱਲਾ ਜਾਂ ਕੁਝ ਵੀ ਨਹੀਂ ਹੋਣਾ ਚਾਹੀਦਾ ਕਿਉਂਕਿ ਇਹਦੇ ਨਾਲ ਬੁੱਧ ਖਰਾਬ ਹੋ ਜਾਂਦਾ। ਕਹਿੰਦਾ ਸਾਡੇ ਤਾਂ ਮੋਸਟਲੀ ਪਿੰਡਾਂ ਦੇ ਵਿੱਚ ਘਰ, ਆਪ USA ਬੈਠਾ ਔਰ ਕਹਿ ਰਿਹਾ ਕਿ ਤੁਹਾਡੇ ਤਾਂ ਜੀ ਸਾਡੇ ਮੋਸਟਲੀ ਘਰ ਜਿਹੜੇ ਆ ਉਹ ਸਾਊਥ ਫੇਸ ਹੀ ਨਾ ਸੱਚ ਖੇਤਾਂ 'ਚ ਹੁੰਦੇ ਆ। ਤੁਸੀਂ ਗੱਲ ਪੂਰੀ ਸੁਣੋ, ਮੈਂ ਕਿਹਾ ਜਿਨ੍ਹਾਂ ਦੇ ਘਰ ਦੀ ਚਾਰ ਦੀਵਾਰੀ ਦੇ ਅੰਦਰ, ਜਿਨ੍ਹਾਂ ਦੇ ਘਰ ਦੇ ਅੰਦਰ, ਜਿਨ੍ਹਾਂ ਦੇ ਘਰ ਦੇ ਅੰਦਰ ਕਿਹਾ ਮੈਂ, ਜਿਨ੍ਹਾਂ ਦੇ ਘਰ 'ਚ ਸਾਊਥ ਦਿਸ਼ਾ 'ਚ ਖੁੱਲ੍ਹਾ ਹੁੰਦਾ ਹੈ, ਹਰਿਆਲੀ ਹੁੰਦੀ ਹੈ, ਜਾਂ ਉੱਧਰ ਘਾਹ ਲੱਗਿਆ ਹੁੰਦਾ, ਜਾਂ ਅਸੀਂ ਨੀਵਾਂ ਰੱਖ ਲੈਂਦੇ ਹਾਂ, ਜਾਂ ਕੁਛ ਐਨੀਥਿੰਗ ਕੁਛ ਵੀ ਮੈਂ ਕਿਹਾ, ਮੈਨੂੰ ਨਹੀਂ ਜਦ ਪਤਾ, ਪਰ ਮੈਂ ਘਰ 'ਚ ਕਿਹਾ, ਘਰ ਦੇ ਬਾਹਰ ਖੇਤ ਹੈ, ਘਰ ਦੇ ਬਾਹਰ ਦਰਖਤ ਨੇ, ਘਰ ਦੇ ਬਾਹਰ, ਮੈਂ ਘਰ ਦੀ ਤੇ ਗੱਲ ਕੀਤੀ ਹੈ, ਮੈਂ ਘਰ ਦੇ ਬਾਹਰ ਦੀ ਤੇ ਗੱਲ ਹੀ ਨਹੀਂ ਕੀਤੀ।
ਤੇ ਹੁਣ ਇਹ ਗੱਲ ਤੇ ਮੈਡਮ ਨੇ ਬੜੇ ਲੌਜਿਕ ਨਾਲ ਜਵਾਬ ਦਿੱਤਾ। ਕਹਿੰਦੇ ਮੈਂ ਘਰ ਦੇ ਬਾਹਰ ਥੋੜਾ ਨਾ ਕਿਹਾ, ਮੈਂ ਚਾਰ ਦੀਵਾਰੀ ਦੇ ਅੰਦਰ ਕਿਹਾ ਵੀ ਤੁਹਾਡੇ ਸਾਊਥ ਦਿਸ਼ਾ ਦੇ ਵਿੱਚ ਹਰਿਆਲੀ ਨਹੀਂ ਹੋਣੀ ਚਾਹੀਦੀ। ਹੁਣ ਇਹ ਗੱਲ ਦੇ ਵਿੱਚ ਲੌਜਿਕ ਕੀ ਆ? ਮੈਡਮ ਨੇ ਜਵਾਬਾਂ ਦੇ ਵਿੱਚ ਸਿਰਫ ਮੇਰੀਆਂ ਗੱਲਾਂ ਨੂੰ ਕਰੈਕਟ ਕੀਤਾ, ਜਿਹੜੇ ਇੱਕ ਦੋ ਸ਼ਬਦ ਮੈਂ ਮਿਸ ਕੀਤੇ ਸੀ। ਜਵਾਬ ਤਾਂ ਹਲੇ ਤੱਕ ਨਹੀਂ ਦਿੱਤਾ ਤੇ ਫੇਰ ਆਪਣੀ ਹਰ ਵੀਡੀਓ 'ਚ ਕਹੀ ਜਾਂਦੇ ਨੇ
Astrology with logic, astrology with logic, astrology with logic.
Madam, ਤੁਸੀਂ ਕਹਿੰਦੇ ਤਾਂ ਰਹਿੰਦੇ ਹੋ ਐਸਟ੍ਰੋਲੋਜੀ ਵਿਦ ਲੌਜਿਕ, ਪਰ ਤੁਹਾਡੀਆਂ ਗੱਲਾਂ ਦੇ ਵਿੱਚ ਕੱਖ ਦਾ ਲੌਜਿਕ ਨਹੀਂ ਹੁੰਦਾ। ਤੁਹਾਨੂੰ ਆਉਂਦਾ ਕੀ ਆ? ਤੁਹਾਨੂੰ ਗੱਲਾਂ ਦਾ ਕੜਾਹ ਬਣਾਉਣਾ ਆਉਂਦਾ ਏ, ਤੁਹਾਨੂੰ ਕੌਨਫੀਡੈਂਸ ਨਾਲ ਬੋਲਣਾ ਆਉਂਦਾ ਏ, ਤੁਹਾਨੂੰ ਆਪਣੀ ਪੇਡ ਮਾਰਕੀਟਿੰਗ ਕਰਨੀ ਆਉਂਦੀ ਆ, ਤੁਹਾਨੂੰ ਆਪਦੀ ਖਾਸ ਜਾਤੀ ਦਾ ਨਾਂ ਲੈ ਕੇ ਆਪਦੇ ਆਪ ਨੂੰ ਪ੍ਰਮੋਟ ਕਰਨਾ ਆਉਂਦਾ ਏ। ਤੁਹਾਨੂੰ ਇਹ ਸਭ ਤਾਂ ਆਉਂਦਾ ਏ, ਪਰ ਤੁਹਾਡਾ ਲੌਜਿਕ ਨਾਲ ਕੋਹਾਂ ਕੋਹਾਂ ਤੱਕ ਕੋਈ ਸੰਬੰਧ ਨਹੀਂ।
ਦੂਜੀ ਗੱਲ ਦਾ ਲੌਜਿਕ ਸੁਣੋ। ਤੁਸੀਂ ਉਹ ਪਾ ਰਹੇ ਹੋ, ਵੀਡੀਓ ਕਰ ਰਹੇ ਹੋ, ਪਰ ਪੂਰੀ ਤਰ੍ਹਾਂ ਸੁਣੀ ਕੋਈ ਨਹੀਂ। ਮੈਨੂੰ ਸਮਝ ਨਹੀਂ ਆਉਣੀ ਕਿ ਲੋਕ ਵਿਊ ਲੈਣ ਲਈ ਕੁਝ ਵੀ ਕਰਦੇ ਆ, ਕੁਝ ਵੀ ਕਰਦੇ ਆ।
ਮੈਡਮ, YouTube ਤੇ ਵੀਡੀਓ ਪਾਉਣ ਦਾ ਮਕਸਦ ਵਿਊ ਲੈਣਾ ਹੀ ਹੁੰਦਾ ਹੈ। ਗੱਲ ਵਿਊਜ਼ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਤੁਸੀਂ ਸੁਸਾਇਟੀ ਨੂੰ ਕੀ ਦੇ ਰਹੇ ਹੋ, ਤੁਸੀਂ ਆਪਦੀ ਵੀਡੀਓ ਰਾਹੀਂ ਸੁਸਾਇਟੀ 'ਚ ਕੀ ਮੈਸੇਜ ਦੇ ਰਹੇ ਹੋ। ਤੁਸੀਂ ਸਾਇੰਸ ਤੇ ਲੌਜਿਕ ਦਾ ਨਾਂ ਲੈ ਕੇ ਪੰਜਾਬ 'ਚ ਪਖੰਡਵਾਦ, ਅੰਧ ਵਿਸ਼ਵਾਸ, ਅਨਪੜ੍ਹਤਾ ਇਹ ਫੈਲਾ ਰਹੇ ਹੋ ਤੇ ਪੰਜਾਬ ਨੂੰ ਪਿੱਛੇ ਨੂੰ ਲੈ ਕੇ ਜਾ ਰਹੇ ਹੋ। ਜਿਹੜੇ ਗ੍ਰਹਿਾਂ ਬਾਰੇ ਤੁਸੀਂ ਲੋਕਾਂ ਨੂੰ ਡਰਾਈ ਜਾਂਦੇ ਹੋ ਵੀ ਕਾਲਾ ਕੱਛਾ ਪਾ ਲਓ, ਕਾਲੀ ਸ਼ਰਟ ਪਾ ਲਓ, ਤੁਸੀਂ ਸੂਰਜ ਛਿਪਣ ਤੋਂ ਬਾਅਦ ਦੁੱਧ ਨਹੀਂ ਪੀਣਾ, ਉਹ ਗ੍ਰਹਿਾਂ ਤੇ ਤਾਂ ਵਿਗਿਆਨੀ ਜਾ ਆਏ, ਉੱਥੇ ਜਾ ਕੇ ਉਹ ਆਪਦੇ ਦੇਸ਼ ਦਾ ਝੰਡਾ ਤੱਕ ਲਾਇਆ ਏ। ਜੇ ਤੁਸੀਂ ਸਾਇੰਸ ਤੇ ਲੌਜਿਕ ਨੂੰ ਸਮਝਣਾ ਏ, ਤੁਸੀਂ ਕਿਸੇ ਛੋਟੇ ਬੱਚੇ ਦੀ 10ਵੀਂ ਦੀ ਸਾਇੰਸ ਦੀ ਕਿਤਾਬ ਲੈ ਕੇ ਹੀ ਪੜ੍ਹ ਲਿਓ, ਤੁਹਾਨੂੰ ਆਪਣੀਆਂ ਗੱਲਾਂ ਤੇ ਆਪੇ ਹਾਸਾ ਆਉਣ ਲੱਗ ਜੂ। ਇਸ ਕਰਕੇ ਤੁਸੀਂ ਆਪਣੀਆਂ ਬੇਤੁਕੀਆਂ ਗੱਲਾਂ ਨੂੰ ਸਾਇੰਸ ਤੇ ਲੌਜਿਕ ਦਾ ਨਾਂ ਦੇ ਕੇ punjab ਨੂੰ ਪਿੱਛੇ ਨੂੰ ਨਾ ਲੈ ਕੇ ਜਾਓ। ਤੇ ਹਾਂ, ਅਖੀਰ ਵਿੱਚ ਇੱਕ ਗੱਲ ਹੋਰ, ਜਿਹੜਾ ਤੁਸੀਂ ਮੇਰੇ ਬਾਰੇ ਤੁੱਕਾ ਲਾਇਆ ਕਿ ਮੈਂ US 'ਚ ਰਹਿਣਾ, ਇਹ ਤੁਹਾਡਾ ਗਲਤ ਆ। ਮੈਂ ਐਕਚੁਅਲੀ ਕੈਨੇਡਾ 'ਚ ਰਹਿਣਾ। ਮੈਨੂੰ ਪਤਾ ਤੁਸੀਂ ਉਹ ਭਵਿੱਖਬਾਣੀ ਮੇਰੇ YouTube ਦੇ ਚੈਨਲ ਤੋਂ ਦੇਖ ਕੇ ਕੀਤੀ ਆ। ਬਸ ਐਵੇਂ ਹੀ ਤੁਸੀਂ ਗ੍ਰਹਿਾਂ ਦੇ ਨਾਂ ਲੈ ਕੇ ਲੋਕਾਂ ਦੇ ਤੁੱਕੇ ਲਾਈ ਜਾਂਦੇ ਹੋ, ਉਹਦੇ 'ਚੋਂ ਕਈ ਲੱਗ ਜਾਂਦੇ ਨੇ ਤੇ ਤੁਹਾਡਾ ਵਧੀਆ ਕੰਮ ਚੱਲੀ ਜਾਂਦਾ ਹੈ।